ਹਾਂਜੀ ਦੋਸਤੋ, ਆਪਾਂ ਗਿੱਦੜਪਿੰਡੀ ਸਤਲੁਜ ਦਰਿਆ ਤੇ ਮਖੂ ਵਾਲੇ ਰੋਡ ਤੇ ਖੜ੍ਹੇ ਆਂ। ਆਹ ਮਖੂ ਰੋਡ ਜਾਂਦਾ, ਦੇਖੋ, ਆਹ ਹਾਈਵੇ ਮਖੂ ਰੋਡ ਆ, ਇੱਥੇ ਨਾਲ ਬੰਨ੍ਹ ਆ, ਆਹ ਪੁਲ ਬਣਿਆ ਹੋਇਆ, ਆਹ ਰੇਲਵੇ ਫਾਟਕ ਆ, ਲਾਈਨ ਲੰਘਦੀ ਇੱਥੋਂ ਦੀ। ਆਹ ਦੇਖੋ ਕਿਵੇਂ ਆਇਆ ਪਿਆ ਲੋਕਾਂ ਦੇ ਘਰਾਂ 'ਚ ਪਾਣੀ। ਆਹ ਦੇਖੋ, ਦੂਰ ਤੱਕ ਜਿੱਥੇ ਨਿਗਾਹ ਮਾਰੋਗੇ ਤੁਹਾਨੂੰ ਪਾਣੀ ਦਿਖੂਗਾ। ਤੇ ਉਹ ਤਕਰੀਬਨ ਇੱਕ ਘਰ ਆ।
ਡੇਰਾ ਉਹ।
ਡੇਰਾ, ਸ਼ਾਇਦ ਡੇਰਾ ਵਾ ਤੇ ਦੋ ਤਿੰਨ ਘਰ ਆ। ਲੋਕ ਉਹ ਦੇਖੋ ਆਪਣੀ ਛੱਤਾਂ ਦੇ ਉੱਤੇ ਬੈਠੇ ਹੋਏ ਆ। ਬਹੁਤ ਜ਼ਿਆਦਾ ਹਾਲਾਤ ਖਰਾਬ ਹੋ ਚੁੱਕੇ। ਉਹ ਦੇਖੋ ਉੱਤੋਂ ਤੱਕ ਪਾਣੀ ਪਾਣੀ ਦਿਖੂਗਾ ਤੁਹਾਨੂੰ। ਤਕਰੀਬਨ ਸਾਰਾ ਪਾਣੀ ਹੋਇਆ ਪਿਆ, ਘਰ ਸਾਰਾ ਪਾਣੀ ਦੇ ਆਲੇ ਦੁਆਲੇ ਆਇਆ ਪਿਆ ਵਾ। ਸ਼ਾਇਦ ਜਿੱਥੇ ਤੱਕ ਲੱਗਦਾ ਵੀ ਇਹਨਾਂ ਨੂੰ ਵੀ ਕੋਈ ਸਹੂਲਤ ਮਿਲੀ ਹੋਊਗੀ, ਜਿੱਦਾਂ ਖਾਣੇ ਪੀਣ ਦੀ, ਤਰਪਾਲ ਦੀ, ਪਾਣੀ ਦੀ, ਜੋ ਵੀ ਜਿੱਦਾਂ ਸੰਗਤ ਪੰਜਾਬੀ ਆਪਣੇ ਲਿਆ ਲਿਆ ਕੇ ਦੇ ਰਹੇ ਨੇ, ਉੱਦਾਂ ਇਹਨਾਂ ਨੂੰ ਸਹੂਲਤ ਜ਼ਰੂਰ ਮਿਲੀ ਹੋਊਗੀ। ਕਿਉਂਕਿ ਜਿਸ ਹਿਸਾਬ ਨਾਲ ਦੇਖਿਆ ਜਾਵੇ ਤੇ ਜਮਾਂ ਪਾਣੀ ਦੇ ਵਿਚਕਾਰ ਆ ਘਰ ਨੇ, ਤਿੰਨ ਚਾਰ ਘਰ ਆ ਗਿਣਤੀ ਦੇ। ਦੇਖੋ ਕਿਵੇਂ ਕਿਵੇਂ ਪਾਣੀ ਪਾਣੀ ਹੋਇਆ ਪਿਆ। ਲੋਕਾਂ ਦੀਆਂ ਲੱਖਾਂ ਕਰੋੜਾਂ ਦੀਆਂ ਫਸਲਾਂ ਤਬਾਹ ਹੋ ਚੁੱਕੀਆਂ ਜੀ। ਆਹ ਦੇਖੋ, ਬਾਕੀ ਅੱਗੇ ਜਾਂਦੇ ਆਂ, ਕਿਹੋ ਜਿਹਾ ਮਾਹੌਲ ਚਾਲ ਆ ਉਹ ਵੀ ਦਿਖਾਉਂਦੇ ਤੁਹਾਨੂੰ। ਅੱਗੇ ਵੀ ਬਹੁਤ ਪਾਣੀ ਆਇਆ ਹੋਇਆ। ਅਸੀਂ ਕਰ ਤਾਂ ਕੁਛ ਸਕਦੇ ਨਹੀਂ, ਬਸ ਵੀਡੀਓ ਬਣਾ ਕੇ ਤੁਹਾਨੂੰ ਥੋੜ੍ਹਾ ਦਿਖਾ ਸਕਦੇ ਹਾਂ ਕਿੱਥੇ ਕਿੱਥੇ ਕੀ ਕਿਹੋ ਜਿਹਾ ਸੰਕਟ ਆਇਆ। ਉਹ ਦੇਖੋ।